ਵੱਡੇ ਘਰਾਂ ਦੀ ਧੀ ਐਂ ਰਕਾਨੇ, ਵੱਡੇ ਕਰੇਂਗੀ ਕਾਰੇ, ਨੀ ਚੌੜੀ ਹਿੱਕ ਤੇ ਸਜੇ ਜੰਜੀਰੀ, ਚੌੜੀ ਹਿੱਕ ਤੇ ਸਜੇ ਜੰਜੀਰੀ, ਲੰਮੀ ਧੌਣ ਤੇ ਵਾਲੇ, ਤੇਰੇ ਦਰਸ਼ਨ ਨੂੰ ਤਰਸ ਰਹੇ ਮੁਟਿਆਰੇ, ਤੇਰੇ ਦਰਸ਼ਨ ਨੂੰ ਤਰਸ ਰਹੇ ਮੁਟਿਆਰੇ। ਮਿੱਤਰਾਂ ਦੀ ਬੋਤਲ ਦਾ ਡਾਟ ਖੋਲ੍ਹ ਮੁਟਿਆਰੇ, ਨੀ ਮਿੱਤਰਾਂ ਦੀ ਬੋਤਲ ਦਾ ਡਾਟ ਖੋਲ੍ਹ ਮੁਟਿਆਰੇ। ਤੁਰ ਗਏ ਸ਼ਿਮਲੇ ਨੂੰ ਸੋਹਣੀਆਂ ਰੰਨਾਂ ਦੇ ਮਾਰੇ, ਤੁਰ ਗਏ ਸ਼ਿਮਲੇ ਨੂੰ ਸੋਹਣੀਆਂ ਰੰਨਾਂ ਦੇ ਮਾਰੇ। ਸੁਣ ਨੀ ਚਾਚੀਏ, ਸੁਣ ਨੀ ਤਾਈਏ, ਸੁਣ ਨੀ ਚਾਚੀਏ, ਸੁਣ ਨੀ ਤਾਈਏ, ਸੁਣ ਵੱਡੀਏ ਭਰਜਾਈਏ, ਨੀ ਦਾਲ ਉਬਲ ਕੇ ਚੁੱਲ੍ਹੇ 'ਚ ਪੈ ਗਈ, ਦਾਲ ਉਬਲ ਕੇ ਚੁੱਲ੍ਹੇ 'ਚ ਪੈ ਗਈ, ਰੋਟੀ ਕਾਸ ਨਾਲ ਖਾਈਏ, ਜੇ ਰੱਬ ਦੇਵੇ ਤਾਂ ਆਪਦੇ ਲਾਲ ਖਿਡਾਈਏ, ਨੀ ਜੇ ਰੱਬ ਦੇਵੇ ਤਾਂ ਆਪਦੇ ਲਾਲ ਖਿਡਾਈਏ। ਰੰਗ ਦੇ ਕਾਲੇ ਦੇ ਕੋਲ ਮੰਜੀ ਨਾ ਡਾਹੀਏ, ਨੀ ਰੰਗ ਦੇ ਕਾਲੇ ਦੇ ਕੋਲ ਮੰਜੀ ਨਾ ਡਾਹੀਏ। ਦੇਖੋ ਸਈਓ ਨੀ ਮੇਰੇ ਪੱਟ ਦਾ ਪਰਾਂਦਾ, ਕੱਲ੍ਹ ਮੈਂ ਵਿਆਹੀ ਅੱਜ ਨੌਕਰ ਜਾਂਦਾ, ਕੱਲ੍ਹ ਮੈਂ ਵਿਆਹੀ ਅੱਜ ਨੌਕਰ ਜਾਂਦਾ। ਗੋਰੇ ਰੰਗ ਤੇ ਡੋਲੇ, ਗੋਰੇ ਰੰਗ ਤੇ ਡੋਲੇ।